ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਸ਼ੁਰੂਆਤ ਹਨਾ। ਤੇ ਆਪਾਂ ਆ ਗਏ ਸੀ ਕਾਲਿਆਂ ਲਈ, ਕੱਲ ਪਿੰਡ ਆ ਗਏ ਸੀਗੇ, ਲੇਟ ਆਈ ਸੀ ਮੈਂ ਥੋੜਾ ਜਿਹਾ। ਤੇ ਚਲੋ ਮੈਂ ਕਿਹਾ ਰੱਖੜੀਆਂ ਬੰਨਿਆ ਅੱਗੇ ਹਨਾ। ਤੇ ਮਤਲਬ ਕਿ ਇੰਨਾ ਕੁ ਜ਼ਿਆਦਾ ਜ਼ੁਕਾਮ ਹੋ ਗਿਆ ਮੈਨੂੰ, ਘਰੋਂ ਹੀ ਬਹੁਤ ਜ਼ਿਆਦਾ ਜ਼ੁਕਾਮ ਸੀਗਾ, ਛਿੱਕਾਂ ਮਾਰਦੀ ਆਈ ਮੈਂ। ਤੇ ਘਰੋਂ ਵੀ ਮੈਂ ਇੱਕ ਗੋਲੀ ਲੈ ਕੇ ਆਈ ਤੇ ਫੇਰ ਮੁੜ ਕੇ ਬੱਸ ਸਟੈਂਡ ਤੇ ਆ ਕੇ ਫੇਰ ਛਿੱਕਾਂ ਲੱਗ ਗਈਆਂ। ਤੇ ਮਸਾਂ ਘਰ ਲਿਆ ਮੈਂ, ਘਰੇ ਆ ਕੇ ਫੇਰ ਇੱਕ ਸ਼ਾਮ ਨੂੰ ਪੈਣ ਵੇਲੇ ਗੋਲੀ ਲੈਤੀ। ਤੇ ਹਜੇ ਵੀ ਨਾ ਜ਼ੁਕਾਮ ਠੀਕ ਨਹੀਂ ਹੈਗਾ, ਅੱਖਾਂ ਮੱਚੀ ਜਾਂਦੀਆਂ ਜ਼ੁਕਾਮ ਦੇ ਨਾਲ, ਬਾਹਲਾ ਜ਼ਿਆਦਾ ਲੱਗ ਗਿਆ ਜ਼ੁਕਾਮ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਹੁਣ ਮਨਕੀਤ ਨੇ ਜਾਣਾ ਸਕੂਲ, ਤੇ ਆਪਾਂ ਚੱਲ ਮੈਂ ਕਿਹਾ ਮਨਕੀਤ ਦੇ ਪਹਿਲਾਂ ਬੰਨ੍ਹ ਕੇ ਰੱਖੜੀ ਤੇ ਫਿਰ ਇਹ ਜਾਊਗਾ ਸਕੂਲ। ਤੇ ਕਹਿੰਦਾ ਭੂਆ ਮੇਰਾ ਟਾਈਮ ਥੋੜਾ ਰਹਿ ਗਿਆ, ਮੈਨੂੰ ਤਾਂ ਲੱਗਦਾ ਨਹੀਂ, ਕਹਿੰਦਾ ਤੂੰ ਮੇਰੀ ਰੱਖੜੀ ਬੰਨ੍ਹ ਦੇਂਗੀ ਅੱਜ। ਮੈਂ ਕਿਹਾ ਨਹੀਂ ਨਹੀਂ, ਬੰਨਣ ਵਾਲੀ ਕੀ ਗੱਲ ਹੈ, ਹੁਣ ਬੰਨ੍ਹ ਦੇਣੀ ਮੈਂ ਕਿਹਾ ਪੰਜ ਮਿੰਟਾਂ 'ਚ। ਤੇ ਹਜੇ ਤਾਂ ਜੀ ਵੈਨ ਤੇ ਟਾਈਮ ਲੱਗੂ, ਕਿਉਂਕਿ ਵੈਨ ਦਾ ਸਾਨੂੰ ਪਤਾ ਲੱਗ ਜੂ, ਲੋਕੇਸ਼ਨ ਲਾਈ ਹੋਈ ਹੈ ਉਹਨਾਂ ਨੇ ਰਣਵੀਰ ਵਾਲੇ ਫੋਨ ਤੇ, ਤੇ ਉਹ ਲੋਕੇਸ਼ਨ ਤੇ ਸਾਨੂੰ ਪਤਾ ਲੱਗ ਜਾਂਦਾ ਹਨਾ ਵੀ ਕਿੱਥੇ ਜੇ ਵੈਨ ਆ ਗਈ। ਤੇ ਫਿਰ ਉਸ ਹਿਸਾਬ ਨਾਲ ਇਹ ਕੀਤੂ ਪਹਿਲਾਂ ਜਾ ਕੇ ਮੋੜ ਤੇ ਖੜ ਜਾਂਦਾ। ਤੇ ਚਲੋ ਜੀ ਫਿਰ ਆਪਾਂ ਹਨਾ ਰੱਖੜੀ ਬੰਨ੍ਹਦੀਏ ਕੀਤੂ ਦੇ, ਤੇ ਫਿਰ ਆਪਾਂ ਵਲੌਗ ਨਾਲ ਦੀ ਨਾਲ ਸਟਾਰਟ ਕਰਦੇ ਆਂ। ਕੱਲ ਵਲੌਗ ਨਹੀਂ ਆਇਆ ਜੀ, ਕੱਲ ਕੁਛ ਤਾਂ ਭੱਜਾ ਦੌੜੀ ਘਰੇ ਰਹੀ, ਟਾਈਮ ਹੀ ਨਹੀਂ ਲੱਗਿਆ ਹਨਾ। ਫਿਰ ਆ ਕੇ ਫੇਰ ਇੱਥੇ ਜ਼ੁਕਾਮ ਲੱਗ ਗਿਆ, ਉਦੋਂ ਜ਼ੁਕਾਮ ਨੇ ਬੁਰਾ ਹਾਲ ਕਰਤਾ, ਬਸ ਪੈ ਗਈ ਮੈਂ ਤਾਂ ਆ ਕੇ ਤੇ ਉੱਠੇ ਨਹੀਂ ਗਿਆ ਮੁੜ ਕੇ। ਤੇ ਅੱਜ ਆਪਾਂ ਵਲੌਗ ਹਨਾ ਸਾਰਾ ਕੰਟੀਨਿਊ ਸਾਰਾ ਬਣਾਵਾਂਗੇ, ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਤੇ ਆਪਾਂ ਹੁਣ ਕੀਤੂ ਤੇ ਰੱਖੜੀ ਬੰਨ੍ਹਦੇ ਬੰਨ੍ਹਦੇ ਕੀਤੂ ਤੇ ਰੱਖੜੀ। ਤੇ ਕੀਤੂ ਵਾਸਤੇ ਆਪਾਂ ਆਹ ਰੱਖੜੀ ਲਿਆਂਦੀ ਹੈ ਨਾ, ਤੇ ਇਸ ਤਰ੍ਹਾਂ ਇਹ ਜਗਦੀ ਹੈ ਤੇ ਇਸ ਤਰ੍ਹਾਂ ਘੁੱਗਦੀ ਹੈ, ਸੋਹਣੀ ਲੱਗੀ ਮੈਨੂੰ। ਚੱਲ ਮੈਂ ਕਿਹਾ ਇਹ ਵੀ ਸਕੂਲ ਚ ਬੰਨ੍ਹ ਕੇ ਲੈ ਜੀ ਚੰਗਾ। ਕੁਛ ਨਹੀਂ ਕਹਿੰਦੇ ਮੈਡਮ, ਡਿੱਗਦੀ ਤਾਂ ਨਹੀਂ? ਥੋੜਾ ਪਤਲਾ ਹੈ ਵਿਚਾਰਾ, ਹੱਥ ਪਤਲੇ ਹੈ ਇਹਦੇ। ਲੈ ਵੀ ਤੂੰ ਸਾਰੀ। ਤੇ ਲਓ ਜੀ ਆਪਾਂ ਕੀਤੂ ਦੇ ਬੰਨ੍ਹਤੀ ਰੱਖੜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ ਵੀ ਇਹਦੇ ਹਿਸਾਬ ਨਾਲ ਹੀ ਲਿਆਂਦੀ ਹੈ ਵੀ ਖੇਡਣ ਜਿਹੇ ਵਾਲਾ ਇਹ, ਵੀ ਚੱਲ ਇਹਦੇ ਨਾਲ ਖੇਡੀ ਜਾਊਗਾ। ਤੇ ਕੀਤੂ ਹੋ ਗਿਆ ਸਕੂਲ ਵਾਸਤੇ ਤਿਆਰ, ਹੁਣ ਜਾਂਦਾ ਇਹ ਸਕੂਲ। ਤੇ ਪਾਪਾ ਤੂੰ ਵੀ ਬਣਾ ਲਾ ਆ ਜਾ, ਲੈ ਕੀਤੂ ਤੂੰ ਵੀ ਬਣਾ ਲਾ, ਹੁਣ ਟਾਈਮ ਹੈਗਾ। ਅੱਜ ਤਾਂ ਖਾਣਾ ਤਿਆਰ ਹੋਊਗਾ। ਪਾਪਾ ਪਤਾ ਨਹੀਂ ਕੀ ਕੰਮ ਕਰਦਾ ਫਿਰ, ਆਈ ਮਾੜਾ ਜਿਹਾ। ਹੁਣ ਤਾਂ ਰਾਤ ਦਾ ਇਹ ਐਂ ਕਰੀ ਜਾਂਦਾ, ਖੇਡੀ ਜਾਂਦਾ ਇਹਦੇ ਨਾਲ। ਤੇ ਮੈਂ ਕਿਹਾ ਚੱਲ ਪੁੱਤ ਕੀ ਤੂੰ ਖਰਾਬ ਨਾ ਕਰ ਲਈ, ਆਪਾਂ ਕੱਲ ਨੂੰ ਮੈਂ ਕਿਹਾ ਉਹ ਕਰਾਂਗੇ, ਚਲਾ ਲਈ ਮੈਂ ਕਿਹਾ ਤੂੰ ਸਾਰਾ ਦਿਨ।
ਲੈ ਬਹਿ ਜਾ, ਬਹਿ ਜਾ, ਇੱਥੇ ਬਹਿ ਜਾ।
ਬੈ ਪਤਾ ਹੈ ਵੀਡੀਓ ਚ ਆਇਆ ਹਜੇ ਬੈਂਡ ਤੇ ਲੋਕੇਸ਼ਨ ਲੱਗੀ ਉਹਦੇ ਫੋਨ ਤੇ, ਹਜੇ ਬੈਂਡ ਤੇ ਬਹੁਤ ਟਾਈਮ ਲੱਗੂਗਾ।
ਮੂੰਹ ਕੰਨੀ ਝਾਕ। ਭਾਈ ਮਲਕੀਤ ਚਹਿਲ ਚੱਲਿਆ ਸਕੂਲ ਤੇ ਭੂਆ ਨੇ ਰੱਖੜੀ ਬੰਨ੍ਹਤੀ।
ਲੈ ਪਾਪਾ, ਲੈ ਪਾਪਾ। ਪਾਪਾ ਹਰਾ ਵੱਢ ਕੇ ਹਟਿਆ ਜੀ, ਤੁਸੀਂ ਆਖੋਗੇ ਮੁੜਕੋ ਮੁੜਕੀ ਹੋ ਰਿਹਾ ਕਿ ਹਰਾ ਵੱਢਣਾ ਕਰਨਾ ਇਸ ਵੇਲੇ ਪਸ਼ੂਆਂ ਨੂੰ ਪਾਉਣਾ ਹੁੰਦਾ।
ਹਾਂ,
ਤੇ ਰਣਵੀਰ ਤਾਂ ਹੁਣ ਘੰਟਾ ਕੁ ਆਇਆ ਡਿਊਟੀ ਤੋਂ। ਐਂ ਕਰੀ ਪਾਪਾ ਇੱਧਰ ਨੂੰ।
ਅਸੀਂ ਜੀ ਮਲਕੀਤ ਨੂੰ ਸਕੂਲ ਛੱਡ ਕੇ ਆਉਣਾ ਮੈਂ, ਵੈਨ ਆਊਗੀ ਤੇ ਵੈਨ ਤੇ ਜਾਂਦੇ ਹਾਂ ਅਸੀਂ, ਮੇਰਾ ਪੁੱਤ ਜਾਂਦਾ ਹੈ।
ਹੂੰ ਲੈ ਪਾਪਾ। ਲਓ ਜੀ, ਹੁਣ ਰਹਿ ਗਏ ਰਣਵੀਰ ਤੇ ਅਮਨ।
ਨਾ
ਸਿੰਪਲ ਜਿਹੇ ਤਰੀਕੇ ਦੀ ਲਿਆਂਦੀਆਂ ਰਣਵੀਰ ਐਤਕੀ ਮੈਂ, ਇਹਨਾਂ ਦਾ ਖਰਾਬ ਹੋਣ।
ਚੱਲ ਗਏ ਪੁੱਤ।
ਚੱਲ ਕੇ ਰੋਕ ਦੇ,
ਚੱਲ ਯਾਰ ਕਹਦਾ।
ਇਹ ਪਾਪਾ ਦੇ ਰੱਖਣੀ ਹੋ ਗਈ ਸਟਾਰਟ। ਮੈਨੂੰ ਆ ਵਧੀਆ ਲੱਗਾ, ਮੈਂ ਦੂਜੀਆਂ ਦਾ ਰੰਗ ਲੈ ਜਾਂਦਾ, ਆਹ ਬੰਨੀਆਂ ਵੀ ਸੋਹਣਾ ਲੱਗਦਾ ਧਾਗੇ ਵਾਲੀਆਂ।
ਵਧੀਆ।
ਆ ਤਾਂ ਜਾਊਗੀ ਹੁਣ ਕਿਹੜਾ ਇਹਨੂੰ ਧਾਗਾ ਨਾ ਛੋਟਾ ਹੋਵੇ।
ਹਾਂ। ਗਾਂ।
ਹੂੰ ਇੱਥੇ ਛੋਟਾ ਧਾਗਾ ਨਾ,
ਨਹੀਂ ਨਹੀਂ, ਦੂਜੂ ਨਹੀਂ।
ਭੀੜ ਤਾਂ ਨਹੀਂ
ਨਾ ਨਾ, ਹੋਰ ਬੰਦ।
ਫੁੱਲ ਪਾਇਆ ਬਣੂਗਾ ਕਿ ਬੰਦ ਹੋਣਾ?
ਫੁੱਲ ਤਾਂ ਹੁਣ।
ਬਸ ਐਂ ਇਹਦੇ ਉੱਪਰ ਲੈ ਰਣਵੀਰ। ਲਓ ਜੀ, ਆਪਾਂ ਰਣਵੀਰ ਦੇ ਵੀ ਬੰਨ੍ਹਤੀ ਰੱਖੜੀ ਤੇ ਕੋਈ ਨਹੀਂ ਫੇਰ ਕਰ ਲਾਂਗੇ ਆਪਾਂ, ਉਹ ਫੇਰ ਦੇ ਦੀ ਤੂੰ ਕਿਹੜਾ ਡਿਊਟੀ ਜਾ ਵੜਾ, ਲੇਟ ਹੋ ਜਾਊਗਾ। ਤੇ ਹਜੇ ਅਮਨ ਰਹਿੰਦੀ, ਅਮਨ ਦੇ ਬੰਨਣੀ ਹੈ ਹਨਾ, ਆਪਣੀ ਰਹੀ। ਚਲ ਆਪਾਂ ਤਾਂ ਫੇਰ ਦੇਣੇ ਬਿੱਲ ਵੀ। ਚਲੋ ਜੀ ਠੀਕ ਹੈ, ਫੇਰ ਮਿਲਦੇ ਜੀ। ਆਪਣੇ ਆ ਗਏ ਮਾਸੀ ਬਠਿੰਡੇ ਵਾਲੇ ਤੇ ਮਾਸੜ ਆਪਾਂ ਨੂੰ ਮਿਲਣ ਆ ਗਏ ਕਾਲਿਆਂ ਵਾਲੀ, ਤੇ ਬੈਠੇ ਅਸੀਂ ਮਾਰੀ ਨੇ ਗੱਲਾਂ ਬਾਤਾਂ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਆਪਾਂ ਸ਼ਾਰਟ ਵਗੈਰਾ ਕਰਕੇ ਸ਼ੇਅਰ। ਤੇ ਇੱਧਰ ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ, ਕਲੀਨਿੰਗ ਕਰ ਲਈ ਘਰ ਦੀ ਜਮਾ। ਤੇ ਰੱਖੜੀ ਵੀ ਆਪਾਂ ਬੰਨ੍ਹਤੀ ਸੀ, ਰਣਵੀਰ ਦੇ ਬੰਨ੍ਹਤੀ ਸੀ, ਮੈਂ ਅਮਨ ਦੇ ਰਹਿੰਦੀ ਬੰਨਣ ਵਾਲੀ। ਤੇ ਮਾਸੜ ਜੀ ਬੈਠੇ ਐ, ਮਿਲਣ ਆਏ ਇਹ ਬਈ ਰਿਟਾਇਰ ਹੋ ਗਏ। ਤੇ ਆਪਾਂ ਮਾਸੜ ਜੀ ਨੂੰ ਐ ਕਹਿੰਦੇ ਵੀ ਰਿਟਾਇਰ ਹੋਣ ਤੇ ਸਾਨੂੰ ਕੀ ਦਵਾਇਆ ਤੁਸੀਂ? ਸੂਟ ਵੀ ਨਹੀਂ ਦਵਾਏ ਕੁੜੀਆਂ ਨੂੰ। ਕੈਮਰੇ 'ਚ ਦੱਸੋ ਹੁਣ ਕੀ ਬੋਲੋਗੇ?
ਦਵਾਵਾਂਗੇ ਜੀ।
ਕਿੱਦੇ?
ਅੱਜ ਹੀ ਚੱਲਾਂਗੇ।
ਸਹੀ ਗੱਲ ਹੈ।
ਤੇ ਹੋਰ ਵੀ ਸਾਨੂੰ ਵੀ ਤਾਂ ਖੁਸ਼ੀ ਹੈ ਵੀ ਜੇ ਨੌਕਰੀ ਕਰਦੇ ਸੀ ਨਾ, ਤੇ ਸਾਡੀ ਮਾਸੀ ਤੁਹਾਡੇ ਸਿਰ ਤੇ ਹਾਂ ਮੌਜਾਂ ਮਾਰਦੀ ਹੈ ਤੁਹਾਡੇ ਸਿਰ ਤੇ ਹਨਾ।
ਅੱਜ ਤਾਂ ਅੱਜ ਹੀ ਮੌਕਾ ਫਿਰ ਤਾਂ ਫਿਰ ਤਾਂ ਕੰਮ ਹੋ
ਵੀ ਇੰਨੇ ਕੁ ਜ਼ਿਆਦੇ ਜੀ ਆਪਣੇ ਮਤਲਬ ਮਾਸੜ ਜੀ ਹੈ ਨਾ, ਵੀ ਜ਼ਿੰਦਗੀ ਦੀ ਜਿੱਦਾਂ ਦੀ ਸ਼ੁਰੂਆਤ ਇਹਨਾਂ ਨੇ ਆਪਦੀ ਸੁਰਤ ਸੰਭਾਲੀ ਹੈ, ਵੀ ਇਹਨਾਂ ਨੇ ਚੰਗੇ ਚੰਗੇ ਕੰਮ ਆਪਦੇ ਪਰਿਵਾਰ ਵਾਸਤੇ ਕਰੇ ਹਨਾ। ਜਿਵੇਂ ਕਿ ਆਪਦੀ ਡਿਊਟੀ, ਪਹਿਲਾਂ ਮਤਲਬ ਫੌਜੀ ਸੀਗੇ, ਫੌਜ ਤੋਂ ਬਾਅਦ ਇਹਨਾਂ ਨੇ ਵਿਹਲੇ ਨਹੀਂ ਰਹਿਣਾ ਕਹਿੰਦੇ ਅਸੀਂ, ਤੇ ਫਿਰ ਆਪਣਾ ਪੁਲਿਸ 'ਚ ਨੌਕਰੀ ਮਿਲ ਗਈ। ਹੁਣ ਰਿਟਾਇਰ ਹੋਇਆ ਇਕੱਤੀ ਤਰੀਕ ਨੂੰ, ਤੇ ਤੇ ਹੁਣ ਕਹਿੰਦੇ ਵੀ ਬੈਂਕ 'ਚ ਲੱਗਣਾ ਕਿਤੇ। ਵੀ ਮੈਂ ਅੱਗੇ ਛੇੜੀਆਂ ਨਹੀਂ ਮਾਸੜ ਨੂੰ ਵੀ ਇੰਨੇ ਪੈਸੇ ਦਾ ਕੀ ਕਰੋਗੇ ਤੁਸੀਂ, ਐਂ ਤਾਂ ਦੱਸੋ ਕਿੱਥੇ ਰੱਖੋਗੇ, ਕਿੱਥੇ ਸਾਂਭੋਗੇ। ਹੁਣ ਆਪਦਾ ਦੋਨੇ ਜਣੇ ਮੌਜਾਂ ਮਾਰੋ, ਨੌਕਰੀ ਤਾਂ ਨਹੀਂ ਕਰੀ ਜਾਓਗੇ ਸਾਰੀ ਉਮਰ, ਕਿ ਨਹੀਂ ਮਾਸੀ? ਸਹੀ ਗੱਲ ਹੈ ਨਾ?
ਹਾਂ।
ਬਣ ਗਈ ਵੀਡੀਓ।
ਹਾਂ, ਬਣੀ ਜਾਂਦੀ ਤੁਹਾਡੀ। ਦ- ਦੱਸੋ ਹੁਣ ਕੀ ਹੈ, ਨੌਕਰੀ ਨੂੰ ਰਹਿਣ ਦਿਓ,
ਨਾ ਹੁਣ ਘਰੇ ਰੈਸਟ ਕਰਾਂਗੇ।
ਸੁੱਤਾ ਪਿਆ।
ਰੈਸਟ ਕਰੋ, ਹੋਰ ਹੁਣ ਕੰਮ ਛੱਡ ਦਿਓ ਬਸ।
ਹੋਵੇ, ਸੁੱਤਾ ਨਾ ਪਿਆ ਹੋਵੇ, ਤਾਂ ਹੀ ਨਹੀਂ ਚੱਕਿਆ ਉਹਨੇ।
ਹਾਂ, ਜਾਂ ਹੀ ਚੱਕ ਸੁੱਤਾ ਪਿਆ ਹੋਊ ਫਿਰ।
ਹੂੰ ਹੂੰ ਲਓ ਜੀ, ਸਾਫ ਸਫਾਈ ਆਪਣੀ ਡਨ ਕਾਫੀ ਟਾਈਮ ਦੀ ਹੋਈ ਹੈ, ਤੇ ਆਪਾਂ ਨਹਾਉਣਾ ਗੱਲਾਂ, ਹੋਰ ਆਪਣੇ ਕੰਮ ਸਾਰੇ ਨਿਬੜੇ ਐ।
ਸੁੱਤਾ ਪਿਆ ਹੋਊ।
ਤੇ ਆਪਾਂ ਮਾਰੀ ਨੇ ਜੀ ਗੱਲਾਂ ਬਾਤਾਂ, ਤੇ ਆਪਣਾ ਆਹੀ ਕਾਲੇ ਵਾਲੀ ਆ ਕੇ ਆਪਣਾ ਮੂੜਾ ਫੇਵਰਟ, ਇਹਦੇ ਉੱਤੇ ਆ ਕੇ ਬਹਿਨੀ ਹੁੰਨੀ ਆ ਮੈਂ, ਤੇ ਮੈਨੂੰ ਤਾਂ ਹੋਰ ਮੰਜੇ ਮੁੰਜੇ ਤੇ ਬੈਠਣਾ ਵਧੀਆ ਨਹੀਂ ਲੱਗਦਾ। ਦੂਜੀਆਂ ਕੁਰਸੀਆਂ ਵੀ ਹੈਗੀਆਂ ਰਬੜ ਦੀਆਂ, ਪਰ ਮੈਂ ਉਹਨਾਂ ਤੇ ਬੈਠਣਾ ਨਹੀਂ, ਇਹ ਫੇਵਰਟ ਹੈ, ਪਾਪੇ ਨੇ ਮੇਰੇ ਵਾਸਤੇ ਲੈ ਕੇ ਰੱਖਿਆ ਮੂੜਾ, ਤੇ ਇਸ ਤੇ ਬੈਠੇ ਰਹਿੰਦੇ ਅਸੀਂ। ਤੇ ਹਾਂ, ਪਾਪਾ ਲਿਆਇਆ ਸੀ ਮਾਸੀ ਇਹ।
ਮੋੜਾ ਵਧ ਗਿਆ ਨਾ। ਹਾਂ, ਕਿੰਨੇ ਦਾ ਲਿਆਇਆ ਸੀ?
ਇਹ ਪਾਪਾ ਪਤਾ ਨਹੀਂ ਕਿੰਨੇ ਲਿਆ ਸੀ, ਪੁੱਛਿਆ ਨਹੀਂ ਅਸੀਂ, ਹਜ਼ਾਰ ਤੋਂ ਪਲੱਸ ਹੀ ਹੈ, ਘੱਟ ਨਹੀਂ ਹੈ।
ਹਾਂ, ਤੇ ਮਾਮੇ ਕਿ ਵੀ ਹੈ ਮੋੜੇ ਹੈਗੇ ਦੋ ਤਿੰਨ ਲੈ ਉਹਨਾਂ ਨੇ।
ਹਾਂ, ਤੇ ਮਾਰੀ ਇਹਨੇ ਜੀ ਗੱਲਾਂ ਬਾਤਾਂ ਆਪਾਂ, ਤੇ ਇੱਧਰ ਆਪਣਾ ਫੋਨ ਦੇਖੀ ਜਾਂਦੀ ਹੈ ਬੈਠੀ ਜੀ। ਪਾਪਾ ਵੀ ਜਾਂਦਾ ਆਪਦੇ ਸਹੁਰੀ ਮਿਲਣ, ਮਾਸੀ ਹੋਰੇ ਵੀ ਜਾਂਦੇ ਆ। ਚਾਹ ਪਾਣੀ ਪੀ ਲਿਆ, ਦੋ ਵਾਲਾ ਸੀ ਬਣਾ ਕੇ।
ਤੁਹਾਡਾ ਗੇਟ ਥੋੜੇ ਭੀੜਾ ਰਹਿ ਗਿਆ ਨਾ।
ਇੱਥੇ ਆ ਕੇ ਮੜੇ ਆਏ ਨੂੰ
ਵੀਡੀਓ ਬਣ ਗਈ ਤੁਹਾਡੀ।
ਵਧੀਆ ਹੋ ਗਿਆ।
ਹੋਰ ਜਾਓ ਸਹੁਰੇ ਮਿਲਿਓ ਜਾ ਕੇ।
ਚੰਗਾ।
ਲੈ ਮਾਸੀ, ਚੰਗਾ ਮਾਸੀ, ਠੀਕ ਹੈ, ਚੰਗਾ ਚੰਗਾ, ਵਧੀਆ ਹੋ ਗਿਆ ਆ ਕੇ ਮਿਲ ਗਏ।
ਚਲ ਚੰਗਾ ਰਮਨ। ਚੱਲਣਾ ਨਾਲ ਹੈਂ?
ਏਸੀ ਛੱਡ ਦੇ, ਠੰਡੀ ਹੋ ਜੂ।
ਹੈਂ?
ਛੁੱਟੀਆਂ ਚ ਆਉਂਗਾ।
ਅੱਛਾ, ਛੁੱਟੀਆਂ ਚੰਗਾ, ਛੁੱਟੀਆਂ ਚ ਲੈ ਕੇ ਜਾਵਾਂਗੇ ਬਠਿੰਡੇ।
ਹੋਰ
ਚੰਗਾ ਠੀਕ।
ਠੀਕ ਆ, ਤੇ ਆਉਂਗਾ ਮਾਸੀ, ਕਹਿ ਦਿਆ ਕਰ ਪੁੱਤ ਬੋ,
ਹੋਰ ਸਿਆਲ ਚ ਛੁੱਟੀਆਂ ਆਈਆਂ, ਉਦੋਂ ਲੈ ਕੇ ਜਾਵਾਂਗੇ।
ਨਾਲੇ ਕਾਲੇ ਦਾ ਮੁੰਡਾ ਆ ਜਾਊਗਾ, ਇਕੱਠੇ ਖੇਡ ਲੈ।
ਹਾਂ, ਉਹ ਤਾਂ ਜੀ ਲੱਗ ਜੂ ਉਹਦੇ ਨਾਲ ਨਾਲ।
ਹੋਰ ਦੋਨੇ ਖੇਡੀ ਜਾਇਓ।
ਹੂੰ।
ਮਾਸੀ ਦੀ ਸੀਟ ਅੱਜ ਭਾਪੇ ਨੇ ਰੋਕ ਲਈ ਮਾਸੀ।
ਚੱਲ ਕੋਈ ਨੀ, ਕੋਈ ਨੀ, ਠੀਕ ਨੂੰ ਤਾਂ ਕੀ।
ਹੂੰ ਸੀਸੇ ਤਾਂ ਬੰਦ ਕਰ ਲਓ, ਗੱਡੀ ਠੰਡੀ ਨਹੀਂ ਹੋਣੀ।
ਜਿਹੜਾ ਨਾ ਭਾਫ ਗਰਮ ਵਾਲੀ ਹੈ।
ਹਾਂ, ਧੁੱਪ 'ਚ ਖੜੀ ਸੀ ਨਾ। ਹੂੰ।
ਬਸ ਛੇਤੀ ਮੁੜ ਆਵਾਂਗੇ।
ਕੋਈ ਗੱਲ ਨਹੀਂ। ਕਿ ਤੂੰ ਬਾਏ ਕਰ ਦੇ।
ਭਾਈ ਫਿਰ।
Bye bye. ਲਓ ਜੀ, ਮਾਸੀ ਹਲੇ ਵੀ ਗਏ, ਮਾਸੀ ਨੂੰ ਛੱਡ ਕੇ ਪੱਕੇ ਸ਼ਹੀਦਾਂ ਵਾਪਸ ਆਉਣਗੇ ਮੁੜ ਕੇ। ਤੇ ਸਾਡੀ ਸਬਜ਼ੀ ਭਾਜੀ ਦੇਖ ਲਓ ਜੀ, ਮੀਂਹ ਨਾਲ ਸਾਡੇ ਤੋਰੀਆਂ ਵੀ ਲੱਗ ਰਹੀਆਂ ਨੇ, ਪਰ ਛੋਟੀਆਂ ਹਨਾ ਕਿ ਤੂੰ।
ਹੂੰ। ਉੱਧਰ ਸੀਗੇ ਆਪਣੇ ਤਰਬੂਜ ਇੱਥੇ।
ਚਲੋ ਡੌਲੇ ਨਾ ਦਿਖਾਇਆ ਕਰ ਤੂੰ, ਮੈਂ ਤੈਨੂੰ ਦੱਸਤਾ, ਮੇਰੀ ਵੀਡੀਓ 'ਚ ਡੌਲੇ ਨਹੀਂ ਦੇਖਣੇ ਚਾਹੀਦੇ ਤੇਰੇ ਮੁੰਡਿਆ। ਰੌਣਕ ਮੇਲਾ ਹੋ ਗਿਆ ਸੀ ਨਾ। ਲਓ ਜੀ, ਆਪਾਂ ਵੀ ਲੱਗ ਗਈਆਂ ਭੈਣਾਂ ਭੈਣਾਂ ਰੱਖੜੀ ਬੰਨਣ। ਤੇ ਰਣਵੀਰ ਦੇ ਮੈਂ ਸਵੇਰੇ ਬੰਨ੍ਹਤੀ ਸੀ ਰੱਖੜੀ, ਤੇ ਮੈਂ ਤੇ ਅਮਨ ਰਹਿ ਗਈਆਂ ਕਿਉਂਕਿ ਥੋੜ੍ਹਾ ਜਿਹਾ ਬਿਜੀ ਸੀ ਅੱਜ ਅਸੀਂ ਨੰਦ ਭਰਜਾਈ ਦੋਨੇ, ਟਾਈਮ ਹੈ ਨਹੀਂ ਕੈਮਰਾਮੈਨ ਹੈ ਨਹੀਂ ਸਾਡੇ ਕੋਲੇ, ਕਿਉਂਕਿ ਤੂੰ ਸਕੂਲ ਜਾ ਵੜਿਆ ਡੇਢ ਕੁ ਵਜੇ ਆਇਆ ਉਹ ਸਕੂਲੋਂ।
ਕੁਛ ਇਹਨਾਂ ਕੋਲ ਲਓ ਜੀ, ਭੈਣ ਦੇ ਬੰਨ੍ਹਤੀ ਆਪਾਂ ਰੱਖੜੀ। ਤੇ ਕਿਉਂਕਿ ਜੀ ਭੈਣ ਦੇ ਵੀ ਰੱਖੜੀ ਬੰਨਣ ਦਾ ਇਹ ਵੀ ਉਹ ਆ ਹਨਾ ਵੀ ਭੈਣ ਜੇ ਸਾਡੇ ਛੋਟੇ ਆ ਅਸੀਂ ਦੋਨੇ ਇਸ ਤੋਂ, ਜਦੋਂ ਵੀ ਅਸੀਂ ਕੋਈ ਕਿਸੇ ਸਾਨੂੰ ਟੈਨਸ਼ਨ ਹੁੰਦੀ ਹੈ ਕੋਈ, ਅਸੀਂ ਫੱਟ ਦੇ ਨੇ ਭੈਣ ਨੂੰ ਫੋਨ ਲਾ ਲੈਣਾ ਵੀ ਪਤਾ ਨਹੀਂ ਜਿਵੇਂ ਗੱਲ ਕਰਦੀ ਹੈ ਬੱਲੇ ਹੀ ਗੱਲਾਂ ਦੇ ਵਿੱਚ ਹੌਸਲਾ ਜਿਹਾ ਦਿੰਦੀ ਹੈ।
ਚੰਗਾ ਹੁਣ ਰਵਾਉਣਾ ਆਵਾਜ਼ ਲੈ
ਨਹੀਂ, ਮਤਲਬ ਵੀ ਵੀ ਨਾ ਬੰਦੇ ਨੂੰ ਆਏ ਵੀ ਬੰਦੇ ਦਾ ਮਨ ਹੋਰ ਹੁੰਦਾ ਤੇ ਵਧੀਆ ਹੋ ਜਾਂਦਾ ਮਨ ਗੱਲ ਕਰਕੇ ਭੈਣ ਦੇ ਨਾਲ। ਤੇ ਚਲੋ ਅੱਜ ਥੋੜਾ ਜਿਹਾ ਭੈਣ ਦੇ ਉੱਤੇ ਜਿਹੜਾ ਮਾੜਾ ਵਕਤ ਚੱਲੀ ਜਾਂਦਾ, ਸਾਰੇ ਜਣੇ ਅਰਦਾਸ ਕਰਿਓ ਹਨਾ ਵੀ ਉਹ ਜਲਦੀ ਤੋਂ ਜਲਦੀ ਜਿਹੜਾ ਮਾੜਾ ਵਕਤ ਚੱਲਦਾ ਉਹ ਵੀ ਬੀਤ ਜੇ ਹਨਾ। ਚਲੋ ਵੀ ਚਲੋ ਦੁੱਖ ਜ਼ਿੰਦਗੀ ਚ ਆਉਂਦੇ ਆ ਤੇ ਵੀ ਵਾਹਿਗੁਰੂ ਵੀ ਹਨਾ, ਸਾਰੇ ਜਣੇ ਅਰਦਾਸ ਕਰਿਓ ਵੀ ਸੁੱਖ ਦਾ ਵੇਲਾ ਜ਼ਰੂਰ ਆਵੇ।
ਮਾੜਾ ਚੰਗਾ ਆਉਂਦਾ ਜਾਂਦਾ ਰਹਿੰਦਾ ਨਾ।
ਹਾਂ। ਹਾਂ ਹਾਂ, ਸਾਰੇ ਜਣੇ ਅਰਦਾਸ ਜ਼ਰੂਰ ਕਰੋ। ਬਾਕੀ ਜੀ ਸਾਡੇ ਦੋਨਾਂ ਭੈਣ ਭਰਾਵਾਂ ਦੇ ਸਾਰੇ ਤਾਂ ਇਹੀ ਹੈ ਵੀ ਅਸੀਂ ਥੋੜ੍ਹਾ ਭੈਣ ਨੂੰ ਹੌਸਲਾ ਦੇ ਸਕੀਏ ਹਨਾ ਸਾਰੇ ਜਣੇ, ਤੇ ਚਲੋ ਜੋ ਕਰਨਾ ਉਹ ਵਾਹਿਗੁਰੂ ਨੇ ਕਰਨਾ ਹਨਾ।
ਸਹੀ ਗੱਲ।
ਲੈ ਮੇਰੇ ਵੀ ਬੰਨ੍ਹਦੇ ਆਪ ਹੀ ਮੇਰੇ ਅਮਨ ਦੇ ਬੰਨ੍ਹਣੀ ਤੇ ਉਹ ਬੰਨ੍ਹਦੇ।
ਨਾ ਨਾ, ਦੋ ਹੈਗੀਆਂ, ਕੋਈ ਮਰਜ਼ੀ ਬਣਾ ਲਾ, ਸੋਹਣੀ ਆ
ਲੈ ਬੰਨ੍ਹ, ਸੋਹਣੀ ਹੋ ਗਈ।
ਤਾਂ ਹੀ।
ਤੂੰ ਵੀ ਬੰਨਣੀ ਹੈ ਫਿਰ?
ਮੈਂ ਆ ਦੇਣੀ ਸੀ।
ਠੀਕ ਹੈ।
ਮੈਂ ਕਿਹਾ ਹੱਥ ਜਾ ਖਿੱਚੀ ਮੈਂ ਕਿ ਮੈਨੂੰ ਨਹੀਂ ਪਤਾ।
ਹਾਏ ਹਾਏ, ਲਓ
ਲਓ ਜੀ, ਵਾਹਿਗੁਰੂ ਇਹ ਜਿਹਾ ਹਨਾ ਸਾਲ ਤੋਂ ਤਿਉਹਾਰ ਆਉਂਦਾ ਹੈ, ਖੁਸ਼ੀਆਂ ਖੇੜੇ ਲੈ ਕੇ ਆਵੇ ਸਾਰਿਆਂ ਵਾਸਤੇ।
ਸਾਡੀਆਂ ਪ੍ਰੀਤ ਹੋਰੀਆਂ ਰਹਿ ਗਈਆਂ ਜੀ, ਤੇ ਪ੍ਰੀਤ ਹੋਰੀਆਂ ਦੇ ਉਦੋਂ ਛੁੱਟੀ ਹੋਊਗੀ ਨਾ, ਜਿੱਦੇ ਸੰਡੇ ਵਾਲੀ ਛੁੱਟੀ ਰੱਖੜੀਆਂ ਦੀ ਹੋਊਗੀ, ਉਹਦੇ ਬਣਾਵਾਂਗੇ।
ਹੂੰ ਹਾਂ, ਉਹਦੇ ਬੰਨ ਦੇਣੇ ਆ ਪ੍ਰੀਤ ਹੋਰੀਆਂ।
ਹਾਂ।
ਤੇ ਚਲੋ ਜੀ, ਮਜਬੂਰੀ ਬਾਕੀ ਸਮਝਿਓ ਹਨਾ, ਵੀ ਸੋਹਣੇ ਸੋਹਣੇ ਕਮੈਂਟ ਕਰਿਓ। ਮਜਬੂਰੀ ਹੁੰਦੀ ਆ ਹਰ ਬੰਦੇ ਦੀ, ਇਨਸਾਨ ਤੇ ਵਕਤ ਪੈਂਦਾ ਜਦੋਂ ਕਹਿੰਦੇ ਹੁੰਦੇ।
ਹੂੰ ਕੋਈ ਨਾ, ਵੀ ਇੱਕ ਗੱਲ ਥੋੜੀ ਜਿਹੀ ਪ੍ਰੋਬਲਮ ਚੱਲੀ ਜਾਂਦੀ ਜੀ ਘਰੇ, ਜਦੋਂ ਕੋਈ ਉਹ ਚੀਜ਼ ਦਾ ਹੱਲ ਹੋ ਗਿਆ ਹਨਾ, ਤੇ ਉਹ ਤੁਹਾਡੇ ਨਾਲ ਭੈਣ ਆਪੇ ਸ਼ੇਅਰ ਕਰੂਗੀ।
ਤੇ ਹਾਂ ਹਾਂ ਵੀ ਆਪਾਂ ਤੁਹਾਡੇ ਨਾਲ ਮੈਂ ਆਪੇ ਸ਼ੇਅਰ ਕਰੂੰਗੀ ਸਾਰੀ ਗੱਲ ਵੀ ਕਿਵੇਂ ਦਾ ਮੇਰਾ ਇੰਨਾ ਸਫ਼ਰ ਰਿਹਾ ਹਨਾ, ਕਿਵੇਂ ਦਾ ਮੇਰੇ ਨਾਲ ਹਾਲਾਤਾਂ ਚੋਂ ਮੈਂ ਨਿਕਲੀ ਐ, ਸਾਰਾ ਆਪਾਂ ਤੁਹਾਡੇ ਨਾਲ ਕਰਾਂਗੇ ਸ਼ੇਅਰ।
ਆ ਜਾ ਅਮਨ।
ਇਸ ਦੇ ਬੰਦ ਕਿ ਇੱਧਰ ਬੰਦ ਲੈ।
ਖੱਬਾ।
ਮੈਨੂੰ ਵਧੀਆ ਲੱਗੀ ਸਟੋਨਾਂ ਦੀ ਵਾਲੀ, ਮੈਂ ਕਿਹਾ ਚੱਲ ਬੰਨੀ ਸੋਹਣੀ ਲੱਗਦੀ।
ਹੂੰ।
ਲਓ ਜੀ, ਆਪਾਂ ਵੀ ਰੱਖੜੀ ਬੰਨਤੀ, ਮੈਂ ਤੇ ਅਮਨ ਨੇ ਵੀ ਇੱਕ ਦੂਜੇ ਦੇ ਰੱਖੜੀ ਬੰਨਤੀ। ਖਾ ਲਓ,
ਸਾਡੀ ਅਮਨ ਸੰਗਦੀ ਵਾਲਾ ਹੈ।
ਕੈਮਰੇ ਮੂਹਰੇ ਖਾ ਨਹੀਂ ਸਕਦੇ ਅਸੀਂ ਕੁਛ। ਤੇ ਬਾਕੀ ਜੀ ਮੈਂ ਕੋਈ ਗਿਫਟ ਨਹੀਂ ਲੈ ਕੇ ਆਈ ਹਨਾ, ਵੀ ਆਪਾਂ ਨੂੰ ਵਾਹਿਗੁਰੂ ਨੇ ਇੰਨੇ ਜੋਗਾ ਨਹੀਂ ਕਰਿਆ ਹਜੇ, ਪਰ ਜੋ ਮੇਰੇ ਮਨ 'ਚ ਆ ਹਨਾ, ਮੈਂ ਕਹਿੰਦੀ ਨਹੀਂ ਹੁੰਦੀ। ਤੇ ਜਿੱਦੇ ਵਾਹਿਗੁਰੂ ਨੇ ਕਹਿੰਦੇ ਹੁੰਦੇ ਆਪਣੀ ਸੁਣ ਲਈ ਤੇ ਉਹਦੇ ਆਪਾਂ ਤੁਹਾਡੇ ਲਈ ਸਪੈਸ਼ਲ ਬਲੌਗ ਬਣਾਵਾਂਗੇ ਇਸ ਚੀਜ਼ ਵਾਸਤੇ ਵੀ ਕੁਛ ਮੈਂ ਸੋਚਿਆ ਇਹਨਾਂ ਵਾਸਤੇ ਹਨਾ। ਤੂੰ ਇਹ ਕਿਹੜਾ ਮੰਗ ਰਹੇ ਆ ਵਿਚਾਰੀ, ਇਹਨਾਂ ਨੇ ਕਿਹੜਾ ਮੰਗਿਆ ਵੀ, ਪਰ ਮੈਂ ਆਪਦੇ ਦਿਲੋਂ ਕੁਛ ਸੋਚਿਆ ਹੈਗਾ, ਕਿਉਂਕਿ ਜਦੋਂ ਵੀ ਮੇਰੇ ਤੇ ਵਕਤ ਪੈਂਦਾ ਨਾ, ਰਣਵੀਰ ਨੇ ਮੈਨੂੰ ਕਦੇ ਐ ਨਹੀਂ ਕਿਹਾ ਹਨਾ ਵੀ ਇੱਥੇ ਤੂੰ ਗਲਤ ਹੈ, ਵੀ ਕਿਉਂਕਿ ਆਪਦੇ ਭੈਣ ਭਰਾ ਦਾ ਪਤਾ ਹੁੰਦਾ ਨਾ, ਜਿਹੜੇ ਨਾਲ ਦੇ ਜੰਮੇ ਹੁੰਦੇ ਆਪਾਂ ਜਾਣਦੇ ਹੁੰਦੇ ਆ ਇੱਕ ਦੂਜੇ ਨੂੰ ਹਨਾ। ਤੇ ਪਰ ਇਹ ਵੀ ਟਾਈਮ ਹੈ, ਚਲੋ ਆਪਾਂ ਜੋ ਸੋਚਿਆ ਜ਼ਰੂਰ ਇਹਨਾਂ ਵਾਸਤੇ ਕੁਛ ਨਾ ਕੁਛ ਮੈਂ ਕਰੂੰਗੀ, ਪਰ ਵਾਹਿਗੁਰੂ ਜਲਦੀ ਤੋਂ ਜਲਦੀ ਆਪਾਂ ਨੂੰ ਇੰਨੇ ਜੋਗਾ ਕਰਦੇ ਹਨਾ, ਵੀ ਚਲੋ ਕੋਈ ਆਪਦੀ ਮਿਹਨਤ ਦੀ ਕਮਾਈ ਪੇਮੈਂਟ ਵਗੈਰਾ ਆ ਜਾਏ ਆਪਣੀ। ਤੇ ਤੇ ਆਹ ਹੁਣ ਰੱਖੜੀਆਂ ਕਿਹਦੀਆਂ ਕਿਹਦੀਆਂ ਰਹਿ ਗਈਆਂ?
ਕੋਈ ਨੀ, ਤੜਕੇ ਉਹ ਕਰ ਦਾਂਗੇ ਹਿਸਾਬ।
ਇੱਕ ਤਾਂ ਮਨਕੀਰਤ ਦੇ ਬੰਨ੍ਹਦੀ।
ਉਹ ਬੰਦ ਕਰ ਦੇ ਮਾਮੀ ਨੂੰ।